ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਸ਼ਹਿਰ ਫਰੀਦਕੋਟ ਤੇ ਫਰੀਦਕੋਟ ਦਾ ਦਿਹਾਤੀ ਏਰੀਆ, ਪੇਂਡੂ ਏਰੀਆ, ਨਹਿਰਾਂ ਤੋਂ ਹਾਈਵੇ ਦੇ ਸੰਨ ਵਿੱਚ ਚਹਿਲ ਰੋਡ ਦੇ ਉੱਤੇ ਦੋਸਤੋ ਇੱਥੇ ਘਰ ਆਉਂਦੇ ਆ। ਬਾਈ ਪ੍ਰਦੀਪ ਦੇ ਕੋਲੋਂ ਵੀਡੀਓ ਬਣਾ ਰਹੇ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਵੀ ਦੋ ਨਗ ਤੁਹਾਨੂੰ ਦਿਖਾਊਂਗਾ, ਜਿਹਦੇ ਚ ਸਾਹਮਣੇ ਤੁਸੀਂ ਜਰਸੀ ਪੱਖ ਚ ਪੈਂਦੀ ਵਹਿੜ ਦੇਖ ਰਹੇ ਹੋ, ਇਹਦੇ ਨਾਲ ਇੱਕ ਐਚ ਐਫ ਐਚ ਐਫ ਵੀ ਜਿਹੜੀ ਤੁਹਾਨੂੰ ਦਿਖਾਊਂਗਾ ਫੁੱਲ ਵੱਡੇ ਕੱਦ ਕਾਠ ਦੀ ਹੈ, ਫਿਟਿੰਗ ਜੀ ਵਾਲਾ ਹਵਾਨਾ ਤੇ ਥਣ ਦਾ ਸਾਈਜ਼ ਵੀ ਬੜਾ ਸੋਹਣਾ ਹੈ। ਸੋ ਦੋਨੇ ਹੀ ਨਗ ਅੱਜ ਤੁਹਾਨੂੰ ਸੋਹਣੇ ਦਿਖਾਊਂਗਾ, ਪਰ ਹੈ ਦੋਨੇ ਹੀ ਹਜੇ ਥੋੜੇ ਥੋੜੇ ਕੱਚੇ। ਕਿੰਨੇ ਕਿੰਨੇ ਦਿਨ ਇਹ ਲੈਣਗੀਆਂ ਇਹਨਾਂ ਬਾਰੇ ਆਪਾਂ ਬਾਈ ਤੋਂ ਜਾਣਕਾਰੀ ਲਵਾਂਗੇ, ਤੁਸੀਂ ਐਂਡ ਤੱਕ ਵੀਡੀਓ ਦੇਖਿਓ। ਪਸ਼ੂ ਜਿਹੜਾ ਤੁਸੀਂ ਖਰੀਦਣਾ ਚਾਹੋ ਉਹਦੀ ਤਸੱਲੀ ਕਰਨ ਦਾ ਹੱਕ ਹੁੰਦਾ, ਆ ਕੇ ਦੇਖਿਆ ਕਰੋ ਤੇ ਆਪਦੀ ਸਮਝ ਨਾਲ ਖਰੀਦ ਲਿਆ ਕਰੋ। ਆਓ ਮਿਲੀਏ ਬਾਈ ਨੂੰ, ਪਹਿਲਾਂ ਜਰਸੀ ਦਿਖਾਉਣੇ ਆ, ਐਚ ਐਫ ਬਾਰੇ ਗੱਲਬਾਤ ਆਪਾਂ ਤੋਂ ਬਾਅਦ ਚ ਕਰਾਂਗੇ। ਸੋ ਪ੍ਰਦੀਪ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਪ੍ਰਦੀਪ, ਦੋ ਗਾਵਾਂ ਅੱਜ ਆਪਣੇ ਕੋਲ।
ਹਾਂਜੀ।
ਜਰਸੀ ਜਿਹੜੀ ਬਾਈ ਕਿੰਨਵਾਂ ਸੂਆ ਸੂੰਦੀ ਹੈ?
ਇਹ ਪਹਿਲਾ ਸੂਆ ਸੂੰਦੀ ਆ ਵੀਰੇ, ਦਸ ਤੋਂ ਬਾਰਾਂ ਦਿਨਾਂ ਦੀ ਕੱਚੀ ਆ।
ਠੀਕ ਹੈ, ਦੰਦੋਂ ਕਿਵੇਂ ਪ੍ਰਦੀਪ?
ਦੰਦੋਂ ਖੀਰੀ ਮੰਨ ਲਓ ਵੀਰੇ, ਦੋ ਦੇ ਦੰਦ ਚੱਕੇ ਆ ਹੁਣ।
ਠੀਕ ਹੈ। ਅੱਛਾ, ਇਹਦੀ ਡਿਮਾਂਡ ਕੀ ਰਹਿਣੀ ਹੈ?
ਇਹਦਾ ਅੱਜ ਦਾ ਲੈਣ ਦੇਣ ਪਚਾਸੀ ਹਜ਼ਾਰ ਰੁਪਇਆ ਬਾਈ।
ਤੋਰ ਦਈਏ ਨੂੰ। ਦੋਸਤੋ ਰੇਟ ਪਚਾਸੀ ਹਜ਼ਾਰ ਅੱਜ ਦੇ ਹਿਸਾਬ ਤੇ ਮੁੱਲ ਹੈ। ਦੋ ਦੰਦ ਬਾਈ ਕਹਿੰਦਾ ਵੀ ਇਹਨੇ ਚੱਕਣੇ ਸ਼ੁਰੂ ਕੀਤੇ ਆ, ਸੂਆ ਇਹਨੇ ਪਹਿਲਾ ਸੂਣਾ ਹੈ। ਹਵਾਨਾ ਫਿਟਿੰਗ ਵਾਲਾ ਹੈ, ਮੁੱਢ ਚੋਂ ਚੰਗਾ ਹਵਾਨਾ ਹੈ, ਕੱਦ ਕਾਠ ਸੋਹਣਾ ਹੈ, ਢਾਂਚਾ ਚੰਗਾ ਹੈ। ਰੰਗ ਇਹਦਾ ਤੁਸੀਂ ਹੁਣ ਵੀਡੀਓ ਚੋਂ ਦੇਖ ਲਓ ਤੇ ਇਹਦੇ ਤੋਂ ਬੜੇ ਸੋਹਣੇ ਚੰਗੇ ਤੁਸੀਂ ਜਰਸੀ ਨਸਲ ਦੇ ਬੱਚੇ ਲੈ ਸਕਦੇ ਹੋ। ਚੰਗਾ ਸੀਮਨ ਜੇ ਤੁਸੀਂ ਆਪਦੇ ਹੱਥੀਂ ਏ ਆਈ ਕਰਵਾਉਂਦੇ ਰਹਿੰਦੇ ਹੋ। ਸਟਰਕਚਰ ਦੇਖੋ ਕਰਮਾਂ ਵਾਲੀ ਦਾ, ਨਰੋਈ ਜਰਸੀ ਹੈ। ਫੇਰ ਮੋੜੀ ਪ੍ਰਦੀਪ ਬਾਈ ਆਏ ਨੂੰ ਮਾੜਾ। ਹਵਾਨੇ ਤੇ ਨਾੜਾਂ ਦੋਸਤੋ ਹੁਣੇ ਹੀ ਦਿਸਦੀਆਂ, ਹਾਲਾਂਕਿ ਅਜੇ ਪਹਿਲਣ ਵਹਿੜ ਆ ਤੇ ਦਿਨ ਹਜੇ ਇਹਦੇ ਦਸ ਤੋਂ ਬਾਰਾਂ ਪਏ ਆ। ਮੋੜ ਲਾ ਵੀਰੇ ਵਾਪਸ। ਦੋਨੇ ਪਾਸੇ ਬੜੀਆਂ ਸੋਹਣੀਆਂ ਨਾੜਾਂ ਤੁਹਾਨੂੰ ਇਹਦੇ ਹਵਾਨੇ ਤੇ ਨਜ਼ਰ ਆਉਣਗੀਆਂ, ਉਹ ਤੁਸੀਂ ਕੋਲੋਂ ਆ ਕੇ ਵੀ ਦੇਖ ਲੈਣੀਆਂ। ਹਵਾਨਾ ਦੇਖੋ ਕਾਫੀ ਚੰਗਾ ਸ਼ੁਰੂਆਤ ਹੈ, ਉੱਤੋਂ ਪੁੱਛਾਂ ਤੋਂ ਉੱਤੇ ਹੀ ਫਿਰਦਾ, ਪਰ ਹਵਾਨੇ ਦੀ ਲੈਂਥ ਹੁਣ ਵੀ ਤੁਸੀਂ ਦੇਖੋਗੇ ਤੁਹਾਨੂੰ ਚੰਗੀ ਨਜ਼ਰ ਆਊਗੀ।
ਸੀਲ ਠੰਡੀ ਫੁੱਲ ਆ ਬਾਈ।
ਠੀਕ ਹੈ, ਸੀਲ ਸ਼ਰੀਫ ਫੁੱਲ। ਮਾੜੀ ਪੂਛ ਫੜੀ ਪ੍ਰਦੀਪ, ਹਵਾਨੇ ਦਾ ਰੁਖ ਹੁਣ ਫੇਰ ਦੇਖਿਓ।
ਹਾਂਜੀ।
ਪਚਾਸੀ ਹਜ਼ਾਰ ਰੇਟ ਆ ਦੋਸਤੋ, ਹਜੇ ਇਹ ਬੱਚਾ ਹੀ ਹੈ, ਦੋ ਦੰਦ ਦਾ ਬੱਚੀ, ਹਜੇ ਇਹਨੇ ਥਣਾਂ 'ਚ ਕੋਈ ਜੋਸ਼ ਪਸਮਾ ਨਹੀਂ ਪਾਇਆ। ਐਚ ਐਫ ਤੁਹਾਨੂੰ ਦਿਖਾਉਣਾ ਦੋਸਤੋ, ਇਹਦਾ ਢਾਂਚਾ ਵੀ ਚੰਗਾ ਹੈ, ਇਹਦੇ ਥਣ ਵੀ ਬਹੁਤ ਸੋਹਣੇ ਹੈ। ਪ੍ਰਦੀਪ, ਇਹ ਕਿੰਨਵਾਂ ਸੂਆ ਸੂਊਗੀ?
ਇਹ ਦੂਜਾ ਸੂਆ ਸੂੰਦੀ ਆ ਵੀਰੇ।
ਕਿੰਨਾ ਚਿਰ ਲਊਗੀ ਇਹਦੇ?
ਦਸ ਤੋਂ ਬਾਰਾਂ ਦਿਨਾਂ ਦੀ ਇਹ ਕੱਚੀ ਆ ਬਾਈ।
ਇਹਦੀ ਡਿਮਾਂਡ ਕੀ ਰਹਿਣੀ ਪ੍ਰਦੀਪ?
ਇੱਕ ਲੱਖ ਸਤਾਰਾਂ ਹਜ਼ਾਰ ਰੁਪਇਆ ਬਾਈ।
ਤੁਰ ਦਈਏ। ਇੱਕ ਲੱਖ ਤੇ ਸਤਾਰਾਂ ਹਜ਼ਾਰ। ਐਚ ਐਫ ਤੇ ਕੰਮ ਕਰਨਾ ਚਾਹੁੰਦੇ ਆ ਤਾਂ ਜ਼ਰੂਰ ਸੋਚੋ ਗਾਂ ਬਾਰੇ, ਕਿਉਂਕਿ ਢਾਂਚਾ ਨਰੋਆ ਫੁੱਲ ਹੈ, ਹਵਾਨਾ ਫਿਟਿੰਗ ਵਾਲਾ ਹੈ। ਮੈਨੂੰ ਜੋ ਵਾਰ-ਵਾਰ ਚੀਜ਼ ਜਿਹੜੀ ਧਿਆਨ ਚ ਆ ਰਹੀ ਹੈ, ਇਹਦੇ ਥਣ ਦਾ ਸਾਈਜ਼ ਬੜਾ ਸੋਹਣਾ ਹੈ, ਪਾਵਰ ਵਾਲਾ ਥਣ ਪੂਰਾ, ਹਵਾਨਾ ਵੀ ਪੂਰਾ ਫਿਟਿੰਗ ਵਾਲਾ ਹੀ ਰੱਖੂਗੀ। ਹਜੇ ਦਸ ਤੋਂ ਬਾਰਾਂ ਦਿਨ ਇਹਨੇ ਲੈਣੇ ਆ ਤੇ ਇੱਕ ਲੱਖ ਸਤਾਰਾਂ ਹਜ਼ਾਰ ਰੇਟ। ਫੁੱਲ ਵੱਡੀ ਐਚ ਐਫ ਨਸਲ ਦੀ ਇਹ ਗਾਂ, ਇਹ ਵੈੜ ਦੂਜਾ ਸੂਆ ਬਾਈ ਦੱਸਦਾ ਵੀ ਸੂਊਗੀ। ਜਾਣ ਦੀ ਟੋਕੇ ਵੱਲ ਨੂੰ ਮੜਿਆ ਉਹ ਢਾਂਚਾ ਫੇਰ ਤੁਸੀਂ ਇਹਦਾ ਦੇਖ ਲਓ।
ਇਹਨੇ ਬਹੁਤੀ ਗਰਮੀ ਵੀ ਨਹੀਂ ਮਨਾਉਣੀ, ਜਿਹੜੇ ਹਿਸਾਬ ਤੇ ਮੈਨੂੰ ਇਹਦਾ ਰੁੱਖ ਲੱਗਦਾ, ਹੋ ਸਕਦਾ ਵੀ ਇਹਨੂੰ ਬਾਹਲਾ ਗਰਮੀ ਦਾ ਅਸਰ ਵੀ ਇੱਥੇ ਨਾ ਪਵੇ। ਆਪਾਂ ਬੰਨ ਲਾ ਬਾਈ, ਕੋਈ ਗੱਲ ਨਹੀਂ, ਉਹ ਅੰਦਰ ਬੰਨ੍ਹਦੇ ਆ। ਸੋ ਇਹ ਵੈੜ ਦੱਸੋ, ਇਹ ਗਾਂ ਐਚ ਐਫ ਨਸਲ ਚ ਪੈਂਦੀ, ਡਿਮਾਂਡ ਇੱਕ ਲੱਖ ਤੇ ਸਤਾਰਾਂ ਹਜ਼ਾਰ ਹੈ। ਹਵਾਨਾ ਚੰਗਾ ਦਿਸਦਾ ਹੈ। ਇਹਦੇ ਨਾਲ ਇੱਕ ਜਰਸੀ ਪੱਖ ਚ ਪੈਂਦੀ ਵੈੜ ਹੈ। ਸੋ ਤੁਸੀਂ ਆਪਦੀ ਸਮਝ ਨਾਲ ਜਿਹੜਾ ਮਰਜ਼ੀ ਪਸ਼ੂ ਖਰੀਦ ਲਿਓ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲੀ ਜਾਂਦਾ। ਗੁਲਾਬੀ ਰੰਗ ਦੇ ਥਾਣਾ ਦੱਸੋ ਤੇ ਪੂਰੇ ਨਰੋਏ ਤੁਸੀਂ ਦੇਖੋਗੇ, ਤੁਹਾਨੂੰ ਨਜ਼ਰ ਆਉਣਗੇ ਇਹ। ਸੋ ਇਹ ਦੋ ਹੀ ਪਸ਼ੂ ਸੀਗੇ ਅੱਜ ਬਾਈ ਪ੍ਰਦੀਪ ਕੋਲ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।